ਹਾਂਜੀ ਸਰ, ਤੁਹਾਡੇ ਵੱਲੋਂ ਜਿਹੜਾ ਕਾਂਗਰਸ ਦੇ ਉਮੀਦਵਾਰੀ ਲੋਕ ਸਭਾ ਦੀ ਭਰੀ ਗਈ ਸੀਗੀ, ਪਰ ਜਿਹੜੀ ਕਾਂਗਰਸ ਵੱਲੋਂ ਹੁਸ਼ਿਆਰਪੁਰ ਦੀ ਟਿਕਟ ਯਾਮਿਨੀ ਗੋਮਰ ਨੂੰ ਦਿੱਤੀ ਗਈ ਆ, ਕਿੱਦਾਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਰਪੰਚ ਸੋਢੀ ਵਡਿਆਲ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੀ ਉਮੀਦਵਾਰੀ ਭਰੀ ਸੀ ਔਰ ਜੋ ਕਾਂਗਰਸ ਪਾਰਟੀ ਨੇ ਡਰਾਮਾ ਕੀਤਾ ਆ, ਉਹਦੇ ਸੰਬੰਧ ਵਿੱਚ ਮੈਂ ਇਹੀ ਗੱਲ ਕਹਿਣੀ ਆ ਕਿ ਇਹਨਾਂ ਨੇ ਸਭ ਤੋਂ ਪਹਿਲਾਂ 35-35 ਹਜ਼ਾਰ ਰੁਪਈਆ ਸਾਰੇ ਕੈਂਡੀਡੇਟਾਂ ਤੋਂ ਭਰਾਇਆ ਸੀਗਾ ਵੀ ਜਿਹੜੇ ਬੰਦੇ ਭਰਨਗੇ ਉਹਨਾਂ ਨੂੰ 35,000 ਰੁਪਈਆ ਭਰਨਗੇ, ਉਹਨਾਂ ਵਿੱਚੋਂ ਹੀ ਟਿਕਟ ਦਿੱਤੀ ਜਾਊਗੀ। ਔਰ ਸੋ ਇਹ ਸਾਰਾ ਕੁਝ ਝੂਠ ਨਿਕਲਿਆ ਬਾਅਦ ਵਿੱਚ। ਹੁਣ ਤੱਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ 8 ਟਿਕਟਾਂ ਅਨਾਉਂਸ ਕਰ ਦਿੱਤੀਆਂ ਹੈ, ਜਿਹਦੇ ਵਿੱਚੋਂ ਇੱਕ ਵੀ ਟਿਕਟ ਜਿਨ੍ਹਾਂ ਨੇ ਅਪਲਾਈ ਕੀਤੀ ਸੀ ਉਹਨਾਂ ਨੂੰ ਨਹੀਂ ਦਿੱਤੀ ਗਈ ਔਰ ਨਾ ਹੀ ਉਹਨਾਂ ਤੋਂ ਕੋਈ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ, ਨਾ ਹੀ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਫਲਾਨਾ ਕੈਂਡੀਡੇਟ ਲੱਗੇ ਆ ਦੇਣ, ਵੀ ਸਾਡੀ ਆਹ ਮਜਬੂਰੀ ਆ ਜਾਂ ਸਾਨੂੰ ਆਹ ਗੱਲਬਾਤ ਆ। ਇਸ ਕਰਕੇ ਉਹਨਾਂ ਨੇ ਕੋਈ ਮਤਲਬ ਕਿਸੇ ਨਾਲ ਵੀ ਗੱਲ ਨਹੀਂ ਕੀਤੀ, ਸਿੱਧੀ ਆਪਣੇ ਤੌਰ ਤੇ ਹੀ ਟਿਕਟਾਂ ਦੇਈ ਜਾਂਦੇ ਆ। ਜੇ ਇਦਾਂ ਹੀ ਦੇਣੀਆਂ ਸੀ ਤਾਂ ਫਿਰ ਕਿਸੇ ਤੋਂ ਆ ਪੈਸੇ ਭਰਾਉਣ ਦੀ ਕੀ ਲੋੜ ਸੀ ਜਾਂ ਫਿਰ ਲੋਕਾਂ ਦਾ ਉਹ ਓਪੀਨੀਅਨ ਲੈਣ ਦੀ ਕੀ ਲੋੜ ਸੀ? ਸੋ ਮੈਂ ਇਹ ਕਾਂਗਰਸ ਪਾਰਟੀ ਨੇ ਧੱਕਾ ਕੀਤਾ ਹੈ ਔਰ ਮੈਨੂੰ ਇਹ ਧੱਕੇ ਦਾ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ, ਜ਼ਰੂਰ ਹੋਊਗਾ।
ਕੀ ਤੁਹਾਨੂੰ ਕੀ ਲੱਗਦਾ, ਯਾਮਿਨੀ ਗੋਮਰ ਜਿਹੜੇ ਹੈਗੇ ਆ, ਉਹ ਸੀਟ ਕੱਢ ਪਾਉਗੇ ਆਪਣੀ?
ਦੇਖੋ, ਸੀਟ ਦਾ ਹਾਲੇ ਤੱਕ ਨਹੀਂ ਆਪਾਂ ਕਿਹਾ ਜਾ ਸਕਦਾ, ਲੇਕਿਨ ਜਿਹੜੀ ਇਹ ਸੀਟ ਆ, ਮੇਰੇ ਹਿਸਾਬ ਨਾਲ ਇਹ ਸੀਟ ਫਿਕਸ ਵਾ, ਫਿਕਸ ਕੀਤੀ ਗਈ ਆ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨਾਲ ਜਾਂ ਲਾ ਲਓ ਜਾਂ ਕਿਸੇ ਨਾਲ ਵੀ ਇਹ ਫਿਕਸ ਕੀਤਾ ਗਿਆ ਹੈ, ਮੈਚ ਫਿਕਸ। ਇਹ ਹੁਸ਼ਿਆਰਪੁਰ ਦੀ ਸੀਟ ਫਿਕਸਿੰਗ ਦੀ ਤੌਰ ਤੇ ਯਾਮਨੀ ਗੋਮਰ ਨੂੰ ਦਿੱਤੀ ਗਈ ਆ। ਤੁਸੀਂ ਦੇਖ ਲਓ, ਅੱਜ ਤੋਂ ਪਹਿਲਾਂ ਕਦੀ ਯਾਮਨੀ ਗੋਮਰ ਦਾ ਨਾਮ ਆਇਆ ਸੀ? ਕੱਲ ਤੋਂ ਪਹਿਲਾਂ ਲਾ ਲਓ ਜਾਂ ਉਹ ਜਦੋਂ ਤੋਂ ਟਿਕਟ ਅਨਾਉਂਸ ਹੋਈ ਆ ਇੱਕ ਅੱਧੇ ਦਿਨ ਤੋਂ ਪਹਿਲਾਂ, ਤੁਸੀਂ ਦੱਸ ਦਿਓ ਕਿ ਉਹਨਾਂ ਨੇ ਤਾਂ ਟਿਕਟ ਵੀ ਨਹੀਂ ਅਪਲਾਈ ਕੀਤੀ, ਫਿਰ ਪਾਰਟੀ ਨੇ ਕੀ ਸੋਚ ਕੇ ਉਹਨਾਂ ਨੂੰ ਟਿਕਟ ਦਿੱਤੀ ਆ? ਸੋ ਮੇਰਾ ਕਹਿਣਾ ਇਹ ਆ, ਇਹ ਫਿਕਸ ਆ ਔਰ ਵੱਡੇ ਲੀਡਰਾਂ ਦੇ ਕਹਿਣ ਨਾਲ ਹੀ ਇਹ ਸੀਟ ਦਿੱਤੀ ਗਈ ਆ ਤਾਂ ਕਿ ਕਾਂਗਰਸ ਪਾਰਟੀ ਇਹ ਸੀਟ ਹਾਰ ਸਕੇ।
ਪਰ ਉਹਨਾਂ ਵੱਲੋਂ ਜਿਹੜਾ 2014 ਚ ਵੀ ਇੱਕ ਵਾਰੀ ਇਲੈਕਸ਼ਨ ਲੜਿਆ ਗਿਆ ਸੀ ਹੁਸ਼ਿਆਰਪੁਰ ਦੇ ਸੀਟ ਤੋਂ, ਪਰ ਉਹਨਾਂ ਦੀ ਜਿਹੜੀ ਹਾਰ ਹੋਈ ਸੀਗੀ ਉਸ ਟਾਈਮ ਵੀ।
ਉਸ ਟਾਈਮ ਨਾ ਆਮ ਆਦਮੀ ਪਾਰਟੀ ਦੀ ਨੇਰੀ ਸੀ, ਉਹ 2-2.25 ਲੱਖ ਵੋਟ ਲੈ ਕੇ ਗਏ ਸੀਗੇ। ਚਲੋ ਉਹ ਚੀਜ਼ਾਂ ਨੂੰ ਜਿਹੜੀਆਂ ਲੰਘ ਗਈਆਂ ਚੀਜ਼ਾਂ, ਉਹ ਦੁਬਾਰਾ ਨਹੀਂ ਦੁਹਰਾਈਆਂ ਜਾ ਸਕਦੀਆਂ। ਔਰ ਮੈਂ ਸਿਰਫ ਇਹ ਗੱਲ ਕਰਦਾ ਕਿਉਂਕਿ ਕਾਂਗਰਸ ਪਾਰਟੀ ਨੇ ਜੋ ਅੱਜ ਆਪਣਾ ਉਹ ਦਿੱਤਾ ਆ, ਲੋਕਾਂ ਵਿੱਚ ਇਹਨਾਂ ਨੂੰ ਲਿਆ ਕੇ ਖੜਾ ਕੀਤਾ ਆ, ਮੈਨੂੰ ਨਹੀਂ ਸਮਝ ਲੱਗਦੀ ਕਿਸ ਆਧਾਰ ਤੇ ਖੜਾ ਕੀਤਾ ਆ, ਕਿਉਂਕਿ ਨਾ ਇਹਨਾਂ ਨੂੰ ਕਿਸੇ ਪਬਲਿਕ ਮੀਟਿੰਗ 'ਚ ਆਪਾਂ ਦੇਖਿਆ, ਨਾ ਇਹਨਾਂ ਨੂੰ ਤੁਸੀਂ ਕਦੀ ਪਬਲਿਕ ਵਿੱਚ ਦੇਖਿਆ। ਔਰ ਮੈਂ ਸਿਰਫ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਸ ਸੀਟ ਨੂੰ, ਜੋ ਹੁਸ਼ਿਆਰਪੁਰ ਸੀਟ ਆ, ਇਸ ਨੂੰ ਰੀਕਨਸੀਡਰ ਕੀਤਾ ਜਾਵੇ ਔਰ ਜਿਹੜਾ ਕਾਂਗਰਸ ਦੇ ਵਰਕਰ ਆ ਜਾਂ ਟਕਸਾਲੀ ਆ, ਉਹਨਾਂ ਨੂੰ ਸੀਟ ਦਿੱਤੀ ਜਾਵੇ।
ਤੇ ਇਹਦੇ
ਸਰ, ਜਿੱਦਾਂ ਹੁਣ ਤੁਹਾਡੇ ਵੱਲੋਂ ਫਿਰ ਹੁਣ ਪਾਰਟੀ ਨੂੰ ਜਿਹੜਾ ਸਮਰਥਨ ਦਿੱਤਾ ਜਾਊਗਾ ਕਿ ਆਜ਼ਾਦ ਵੱਲੋਂ ਲੜਿਆ ਜਾਊਗਾ ਜੀ?
ਦੇਖੋ, ਪੰਜਾਬ ਵਿੱਚ ਔਰ ਹੁਸ਼ਿਆਰਪੁਰ ਵਿੱਚ ਸਾਡੀ ਟੀਮ ਕੰਮ ਕਰਦੀ ਪਈ ਆ। ਉਸ ਟੀਮ ਦੇ ਨਾਲ ਹੀ ਸਾਰਾ ਕੁਝ ਸਲਾਹ ਕਰਕੇ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ ਕਿ ਇਲੈਕਸ਼ਨ ਲੜਨਾ ਆ ਕਿ ਕਿਸੇ ਹੋਰ ਪਾਰਟੀ 'ਚ ਰਹਿ ਕੇ ਸੇਵਾ ਕਰਨੀ ਆ। ਕਿਸੇ ਵੀ ਤਰੀਕੇ ਮਤਲਬ ਪੂਰੀ ਆਪਣੀ ਟੀਮ ਨਾਲ ਸਲਾਹ ਕੀਤੀ ਜਾਊਗੀ, ਪੰਜਾਬ ਵਾਲੀ ਨਾਲ ਔਰ ਹੁਸ਼ਿਆਰਪੁਰ ਵਾਲੀ ਨਾਲ, ਜਿਨ੍ਹਾਂ ਨਾਲ ਆਪਾਂ ਰਲ ਕੇ ਇਹ ਟਿਕਟ ਅਪਲਾਈ ਕੀਤੀ ਸੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਟਿਕਟ ਅਪਲਾਈ ਕੀਤੀ ਆ, ਉਹਨਾਂ ਦੇ ਨਾਲ ਪਹਿਲਾਂ ਸਲਾਹ ਮਸ਼ਵਰਾ ਕੀਤਾ ਜਾਊਗਾ, ਫਿਰ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ।
ਸਰ, ਟਿਕਟ ਅਨਾਉਂਸ ਹੋਣ ਤੋਂ ਬਾਅਦ ਕੀ ਪਾਰਟੀ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਜਾਂ ਹੋਰ ਜਿਹੜੇ ਨੁਮਾਇੰਦੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਨੇ ਬਿਲਕੁਲ ਹੀ ਇਗਨੋਰ ਕੀਤਾ ਹੋਇਆ ਵੀ ਇਹ ਕੀ ਕਰ ਲਊਗੇ। ਠੀਕ ਹੈ ਜੀ, ਉਹਨਾਂ ਨੇ ਬਿਲਕੁਲ ਹੀ ਇਗਨੋਰ ਕੀਤਾ ਆ ਕਿ ਬਾਕੀ ਨੇ ਤਾਂ ਕਿਸੇ ਨੇ ਆਵਾਜ਼ ਚੁੱਕੀ ਨਹੀਂ, ਜਾਂ ਜਿਹੜੇ 13 14 ਨੇ ਹੁਸ਼ਿਆਰਪੁਰ ਚੋਂ ਭਰੀ ਸੀ, ਸਿਰਫ ਮੈਂ ਹੀ ਇੱਕ ਇਦਾਂ ਦਾ ਬੰਦਾ ਆ ਕਿ ਕਿਉਂਕਿ ਮੈਂ ਮਿਹਨਤ ਕੀਤੀ ਆ, ਇਸ ਸੀਟ ਦੇ ਉੱਤੇ ਮਿਹਨਤ ਕੀਤੀ ਆ, ਤਾਂ ਮੈਨੂੰ ਦੁੱਖ ਹੋ ਰਿਹਾ ਆ ਕਿ ਮੇਰੇ ਨਾਲ ਪਾਰਟੀ ਨੇ ਧੋਖਾ ਕੀਤਾ ਆ।